ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ DD News Punjab ਤੇ ਮੈਂ ਰਿਪੋਰਟਰ ਕੁਲਦੀਪ ਸਿੰਘ ਥਲਾ। ਅੱਜ ਪਿੰਡ ਨਗਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪਿਛਲੇ ਪੰਜ ਦਿਨਾਂ ਤੋਂ ਲਗਾਤਾਰ ਜਿਹੜਾ ਪਾਣੀ ਦੇ ਨਿਕਾਸ ਨੂੰ ਲੈ ਕੇ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਸੀ। ਅੱਜ ਪ੍ਰਸ਼ਾਸਨ ਦੇ ਨਾਲ ਜਿਹੜੀ ਸਹਿਮਤੀ ਹੋ ਗਈ ਹੈ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਧਰਨਾ ਬਹੁਤ ਹੀ ਸਤਿਕਾਰਯੋਗ ਪਰਮ ਸੰਤ ਪਰਮਜੀਤ ਦਾਸ ਜੀ, ਜਿਨ੍ਹਾਂ ਵੱਲੋਂ ਅਰਦਾਸ ਕਰਕੇ ਇਹ ਧਰਨੇ ਦੀ ਸਮਾਪਤੀ ਕੀਤੀ ਗਈ ਹੈ ਤੇ ਦਸ ਫਰਵਰੀ ਤੱਕ ਜਿਹੜਾ ਪ੍ਰਸ਼ਾਸਨ ਵੱਲੋਂ ਸਮਾਂ ਲਿਆ ਗਿਆ। ਉਸ ਤੋਂ ਬਾਅਦ ਸਤਿਗੁਰੂ ਰਵਿਦਾਸ ਮਹਾਰਾਜ ਸਭਾਵਾਂ ਅਤੇ ਅੰਬੇਦਕਰ ਸਭਾਵਾਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਜੇ ਦਸ ਫਰਵਰੀ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ ਤਾਂ ਇਹ ਮਸਲਾ ਇਕੱਲੇ ਨਗਰ ਦਾ ਮਸਲਾ ਨਹੀਂ ਰਹੂਗਾ, ਇਹ ਪੂਰੇ ਤਹਿਸੀਲ ਫਿਲੌਰ ਦਾ ਮਸਲਾ ਰਹੂਗਾ।
ਇਹ ਫੈਸਲਾ ਕੀਤਾ ਸੀ ਵੀ ਆਪਾਂ ਉੱਧਰ ਜਿਹੜੀ ਫੋਰੈਸਟ ਡਿਪਾਰਟਮੈਂਟ ਦੀ ਜਗ੍ਹਾ ਹੈ ਉੱਥੇ ਪਾ ਦਈਏ। ਚਲੋ ਉਹਨਾਂ ਨੂੰ ਇਤਰਾਜ਼ ਕੀਤਾ, ਉਹ ਆਪਾਂ ਉੱਥੇ ਬੰਦ ਹੋ ਗਿਆ। ਦੂਜੀ ਪ੍ਰਪੋਜ਼ਲ ਆਪਾਂ ਉਹਨਾਂ ਨੂੰ ਦਿੱਤੀ ਸੀ ਵੀ ਇੱਧਰਲੀ ਸਾਈਡ ਤੁਸੀਂ ਪਾ ਸਕਦੇ ਹੋ। ਇੱਧਰ ਵੀ ਉਹਨਾਂ ਨੇ ਮਨਾਹੀ ਕਰ ਦਿੱਤੀ ਵੀ ਅਸੀਂ ਇੱਧਰ ਪੈਣ ਨਹੀਂ ਦੇਵਾਂਗੇ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਰਮ ਸਤਿਕਾਰਯੋਗ, ਪਰਮ ਸਨਮਾਨੀय ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸੰਗਤਾਂ ਨੇ ਰਲ ਮਿਲ ਕੇ ਇਹ ਗੱਲ ਦਿਖਾ ਦਿੱਤੀ ਕਿ ਏਕੇ ਵਿੱਚ ਬਲ ਹੈ। ਜੇ ਤੁਹਾਡਾ ਏਕਤਾ ਹੋਏ ਆ ਤਾਂ ਤਾਂ ਇਹ ਮਸਲਾ ਹੱਲ ਹੈ। ਸਤਿਗੁਰੂ ਰਵਿਦਾਸ ਮਹਾਰਾਜ ਨੇ ਵੀ ਆਪਣੀ ਬਾਣੀ 'ਚ ਇਹੀ ਫਰਮਾਨ ਕੀਤਾ ਕਿ ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁ ਮਖੀਰਾ। ਜੇ ਅਸੀਂ ਸਾਰੇ ਜਣੇ ਇੱਕ ਨਹੀਂ, ਸਾਰੇ ਮਨੁੱਖਤਾ ਜੇ ਜਾਤੀਵਾਦ ਨੂੰ ਪਾਸੇ ਕਰਕੇ ਇੱਕ ਮਨੁੱਖ ਸਮਝੀਏ ਕਿ ਸਾਨੂੰ ਮਾਨਸ ਕੀ ਜਾਤ ਸਭੇ ਇੱਕ ਪਹਿਚਾਨ, ਫਿਰ ਉਹ ਦਿਨ ਦੂਰ ਨਹੀਂ ਹੈ ਜਿਹੜਾ ਸਤਿਗੁਰਾਂ ਨੇ ਕਿਹਾ ਕਿ ਬੇਗਮਪੁਰਾ ਸ਼ਹਿਰ ਕਾ ਨਾਮ। ਉਹਨਾਂ ਨੇ ਸ਼ਹਿਰ ਦੀ ਗੱਲ ਕੀਤੀ, ਬੇਗਮਪੁਰਾ ਸ਼ਹਿਰ ਕੋ ਨਾਉ, ਜਿੱਥੇ ਕੋਈ ਗਾਮ ਨਹੀਂ ਹੈ ਉਹ ਸ਼ਹਿਰ ਹੈ। ਦੋਮ ਨਾ ਸੇਮ ਏਕ ਸੁਆਈ, ਨਾ ਤੇ ਦੋਮ ਆ ਨਾ ਤਿੜਕਿਆ ਨਾ ਸੇਮ ਆ, ਸਾਰੇ ਇੱਕੋ ਹੀ ਬਰਾਬਰ ਆ, ਹਨਾ। ਸੋ ਆਪ ਸੰਗਤਾਂ ਨੇ ਬੜਾ ਉਪਰਾਲਾ ਕੀਤਾ ਜਿਹਦੇ ਨਾਲ ਕਾਰਜ ਨੇਪਰੇ ਚੜ੍ਹ ਗਿਆ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤੁਹਾਨੂੰ ਇਸੇ ਤਰ੍ਹਾਂ ਤੁਹਾਨੂੰ ਸਫਲਤਾਵਾਂ ਬਖਸ਼ਿਸ਼ ਕਰਨ। ਤੇ ਹੁਣ ਆਪਾਂ ਅਰਦਾਸ ਕਰਦੇ ਆਂ ਵੀ
ਭਾਗੀ ਹਰ ਜਨਮ ਜਨ ਨਾਨਕ ਗੁਰੇ ਮਤ ਦੀਨੀ, ਜਪ ਹਰ ਭਵ ਜਲ ਤਰਨਾ, ਤੀਨੇ ਤਾਪ ਨਿਵਾਰਨ ਹਾਰਾ। ਦੁਖ ਹੰਤਸ ਕਰਾ ਤਾਂ ਤੁਮ ਕੋਉ ਲਾਗੇ ਜਾ ਕੀ ਪ੍ਰਭ ਅੱਗੇ ਅਰਦਾਸ। ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ। ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰ
ਕੈ ਕਰਹਿ ਆਨ ਕੀ ਆਸ, ਏ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ।
ਪਰਮ ਸਤਿਕਾਰਯੋਗ ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜੋ ਕਿ ਛੇ ਸੱਤ ਦਿਨ ਤੋਂ ਰੋਡ ਦੇ ਉੱਤੇ ਰੋਸ ਪ੍ਰਦਰਸ਼ਨ ਧਰਨਾ ਚੱਲ ਰਿਹਾ ਸੀ, ਸਤਿਗੁਰ ਦੀ ਅਪਾਰ ਕਿਰਪਾ ਹੋਈ, ਪ੍ਰਸ਼ਾਸਨ ਦੇ ਨਾਲ ਸਮਝੌਤਾ ਹੋਇਆ ਕਿ ਪਾਣੀ ਦਾ ਜਿਹੜਾ ਨਿਕਾਸ ਦਸ ਫਰਵਰੀ ਤੱਕ ਕੀਤਾ ਜਾਵੇਗਾ। ਇਸ ਵੇਲੇ ਟੈਂਪਰੇਰੀ ਤੌਰ ਤੇ ਰੋਜ਼ ਦੀ ਰੋਜ਼ ਸਰਕਾਰ ਵੱਲੋਂ ਪਾਣੀ ਦਾ ਜਿਹੜਾ ਵਿਕਾਸ ਹੈ, ਕਿਸੇ ਤਰ੍ਹਾਂ ਵੀ ਉਹ ਕਰਨ ਤੇ ਉਹਨੂੰ ਸੋਧਿਆ ਜਾਵੇਗਾ। ਉਸ ਤੋਂ ਬਾਅਦ ਦਸ ਫਰਵਰੀ ਤੱਕ ਪੂਰਾ ਜਿਹੜਾ ਨਿਰਣਾ ਹੈਗਾ ਆ ਉਹ ਕੀਤਾ ਜਾਵੇਗਾ। ਜਿੱਥੇ ਵੀ ਪਾਣੀ ਦੀ ਪੈਣਾ ਚਾਹੁੰਦੇ ਆ, ਜਿੱਥੇ ਵੀ ਪਾਣੀ ਹੈਗਾ ਨਿਕਾਸ ਕਰਨਾ ਹੈ, ਉੱਥੇ ਤੱਕ ਉਹ ਕਰਕੇ ਦੇਣਗੇ ਦਸ ਫਰਵਰੀ ਤੋਂ ਬਾਅਦ। ਤੇ ਇਸ ਮੁੱਦੇ ਨੂੰ ਮੁੱਖ ਰੱਖਦਿਆਂ ਸੰਗਤਾਂ ਵੱਲੋਂ ਸਮਝੌਤਾ ਹੋ ਗਿਆ ਤੇ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਧਰਨੇ ਦੀ ਅੱਜ ਤੋਂ ਸਮਾਪਤੀ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਸਾਰਿਆਂ ਨੂੰ ਤਰੱਕੀਆਂ ਬਖਸ਼ਿਸ਼ ਕਰਨ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ।